ਜਾਣ ਕੇ ਬੜਾ ਦੁੱਖ ਹੁੰਦਾ ਹੈ ਕਿ ਜਿਹੜੇ ਇਹਨਾਂ ਲੋਕਾਂ ਦੇ ਸਹੀ ਦੁਸ਼ਮਣ ਹੈ, ਬ੍ਰਾਹਮਣਵਾਦੀ ਹੈ, ਉਹ ਤਾਂ ਨਹੀਂ ਚਾਹੁੰਦੇ, ਕੋਈ ਗੱਲ ਨਹੀਂ, ਲੇਕਿਨ ਸਾਡੇ ਆਪਣੇ ਭਰਾ ਬਹੁਤ ਜ਼ਿਆਦਾ ਨਹੀਂ ਚਾਹੁੰਦੇ। ਔਰ ਜਿਹੜੇ ਅੰਬੇਡ ਖਾਸ ਕਰ ਇੰਡੀਆ 'ਚ ਅਸੀਂ ਦੇਖਿਆ ਕਿ ਜਿਹੜੇ ਜਿਹੜੇ ਬਾਬਾ ਸਾਹਿਬ ਅੰਬੇਡਕਰ ਨੇ ਜਿਨ੍ਹਾਂ ਲੋਕਾਂ ਨੂੰ ਤਿਆਰ ਕੀਤਾ, ਜਿਹਨਾਂ ਲੋਕਾਂ ਜਿਹੜੇ ਬਾਬਾ ਸਾਹਿਬ ਅੰਬੇਡਕਰ ਦੇ ਲੈਫਟੀਨੈਂਟ ਸੀ, ਅਸੀਂ ਉਹਨਾਂ ਦੇ ਪਿੱਛੇ ਚੱਲਦੇ ਸੀ, ਉਹਨਾਂ ਦੀ ਮਦਦ ਕਰਦੇ ਸੀ, ਉਹਨਾਂ ਤੋਂ ਆਸ ਲਾ ਕੇ ਬੈਠੇ ਸੀ ਕਿ ਵੀ ਇਹ ਸਾਡੇ ਸਮਾਜ ਵਾਸਤੇ ਕੁਝ ਕਰ ਰਹੇ ਹੈ, ਕੁਝ ਕਰਕੇ ਦਿਖਾਉਣਗੇ, ਇਸ ਕਰਕੇ ਸਾਡੀ ਜ਼ਿੰਮੇਵਾਰੀ ਹੋ ਜਾਂਦੀ ਕਿ ਅਸੀਂ ਉਹਨਾਂ ਦੀ ਮਦਦ ਕਰੀਏ। ਪਰ ਅੱਜ ਉਹੀ ਲੋਕ ਜਦੋਂ ਅੰਬੇਡਕਰਿਜ਼ਮ ਨੂੰ ਛੱਡ ਕੇ ਗਾਂਧੀਵਾਦ ਦੇ ਪਿੱਛੇ ਪਏ ਹੋਏ ਹਨ, ਤਾਂ ਉਹਨਾਂ ਦਾ ਵੈਸਟਡ ਇੰਟਰਸਟ ਬਣ ਗਿਆ ਕਿ ਕਿਸੇ ਵੀ ਹਾਲਤ 'ਚ ਅੰਬੇਡਕਰਵਾਦ ਕਾਮਯਾਬ ਨਾ ਹੋਵੇ। ਭਾਰਤ ਵਿੱਚ ਇੱਕ ਇਸ ਕਿਸਮ ਦੀ ਲਹਿਰ ਚੱਲ ਰਹੀ ਹੈ ਕਿ ਜਿਹੜੇ ਲੋਕ ਜਿਹੜੇ ਲੋਕ ਮਤਲਬ ਗੱਲ ਇੰਨੀ ਵਿਗੜੀ ਹੋਈ ਹੈ ਕਿ ਜਿਸ ਤਰ੍ਹਾਂ ਮੈਂ ਕੱਲ੍ਹ ਹੀ ਰਾਤ ਇੱਕ ਸਾਥੀ ਮੇਰੇ ਕੋਲ ਸਵਾਲ ਪੁੱਛ ਰਿਹਾ ਸੀ, ਉਹਨਾਂ ਨੂੰ ਮੈਂ ਦੱਸਿਆ ਔਰ ਮੈਂ ਉਹਦੇ 'ਚ ਕਿਸੇ ਜਗ੍ਹਾ ਕਈ ਜਗ੍ਹਾ ਮੈਂਸ਼ਨ ਵੀ ਕੀਤਾ ਹੋਇਆ ਹੈ ਕਿ ਉੱਨੀ ਸੌ ਛਿਆਲੀ ਵਿੱਚ ਜਿਹੜੇ ਜਸਟਿਸ ਆਰ ਆਰ ਭੋਲੇ ਤੇ ਬਾਬਾ ਸਾਹਿਬ ਅੰਬੇਡਕਰ ਦੇ ਖਾਸ ਲੈਫਟੀਨੈਂਟ ਸੀ, ਜਿਨ੍ਹਾਂ ਦੀ ਦੇਖ ਰੇਖ ਵਿੱਚ ਉੱਨੀ ਸੌ ਛਿਆਲੀ 'ਚ ਪੂਨਾ ਪੈਕਟ ਦਾ ਧਿੱਕਾਰ ਕੀਤਾ ਗਿਆ ਔਰ ਹਜ਼ਾਰਾਂ ਹੀ ਲੋਕ ਜੇਲ੍ਹ 'ਚ ਗਏ। ਮਹਾਰਾਸ਼ਟਰ 'ਚ ਨਹੀਂ ਬਲਕਿ ਉੱਤਰ ਪ੍ਰਦੇਸ਼ ਵਿੱਚ ਵੀ ਪੰਜ ਹਜ਼ਾਰ ਲੋਕ ਜੇਲ੍ਹ 'ਚ ਗਏ ਸੀ। ਔਰ ਉਸ ਵਕਤ ਦਾ ਜਿਹੜਾ ਖਾਸ ਨਾਰਾ ਸੀ ਕਿ ਆਰ ਆਰ ਭੋਲੇ ਕਰੇ ਪੁਕਾਰ, ਪੂਨਾ ਪੈਕਟ ਕਾ ਕਰੋ ਧਿਕਾਰ, ਪੂਨਾ ਪੈਕਟ ਕਾ ਕਰੋ ਧਿਕਾਰ। ਤਾਂ ਉਸ ਤੋਂ ਬਾਅਦ ਉੱਨੀ ਸੌ ਛਿਆਲੀ ਤੋਂ ਬਾਅਦ ਉੱਨੀ ਸੌ ਬਿਆਸੀ 'ਚ ਜਦੋਂ ਉਹਦੀ ਗੋਲਡਨ ਜੁਬਲੀ ਮਨਾਈ ਜਾਂਦੀ ਹੈ, ਤਾਂ ਉਹੀ ਲੋਕ ਜਿਹੜੇ ਧਿੱਕਾਰ ਕਰਨ ਵਿੱਚ ਬਾਬਾ ਸਾਹਿਬ ਨਾਲ ਅੱਗੇ ਰੱਖੇ ਹੋਏ ਸੀ, ਤਾਂ ਉਹੀ ਲੋਕ ਗੋਲਡਨ ਜੁਬਲੀ ਮਨਾਉਣ 'ਚ ਇੰਦਰਾ ਗਾਂਧੀ ਨਾਲ ਅੱਗੇ ਰੱਖੇ ਹੋਏ ਸੀ। ਮਤਲਬ ਇੱਕ ਮਾਮੂਲੀ ਜਿਹੀ ਚੇਂਜ ਨਹੀਂ ਬਲਕਿ ਬੜੀ ਭਾਰੀ ਬਦਲ। ਤਾਂ ਅਸੀਂ ਇਸ ਕਰਕੇ ਦੁਖੀ ਹੋ ਕੇ ਬਹੁਤ ਲੋਕਾਂ ਨੇ ਮੈਨੂੰ ਅਪਰੋਚ ਕੀਤਾ, ਖਾਸ ਕਰ ਉਹਨਾਂ ਲੋਕਾਂ ਨੇ ਜਿਹੜੇ ਛੇ ਛੇ ਮਹੀਨੇ ਦੀ ਜੇਲ੍ਹ ਕੱਟ ਕੇ ਆਏ ਸੀ, ਉਹਨਾਂ ਨੇ ਮੈਨੂੰ ਅਪਰੋਚ ਕੀਤਾ। ਮੈਂ ਤਾਂ ਨਿਆ ਹੋਣ ਕਰਕੇ ਮੈਨੂੰ ਸਮਝਣ ਨੂੰ ਥੋੜ੍ਹੀ ਦੇਰ ਲੱਗੀ ਔਰ ਜਦ ਤੱਕ ਮੈਂ ਸਮਝ ਨਹੀਂ ਲੈਂਦਾ ਤਦ ਤੱਕ ਮੈਂ ਕੋਈ ਕਦਮ ਵੀ ਅੱਗੇ ਨਹੀਂ ਰੱਖਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਅਸੀਂ ਛੇਤੀ 'ਚ ਕੋਈ ਕਦਮ ਰੱਖੀਏ ਔਰ ਬਾਅਦ 'ਚ ਫਿਰ ਪਛਤਾਉਂਦੇ ਰਹੀਏ। ਤਾਂ ਇਸ ਕਰਕੇ ਮੈਂ ਸਮਝਦਾ ਕਿ ਜ਼ਿੰਮੇਵਾਰੀ ਨਾਲ ਕਦਮ ਰੱਖਣਾ ਚਾਹੀਦਾ। ਸਮਝ ਕੇ ਫਿਰ ਮੈਂ ਉਸ ਸਾਰੀ ਚੀਜ਼ ਨੂੰ ਅਸੀਂ ਕਦਮ ਰੱਖਿਆ, ਚੁੱਕਿਆ। ਅਸੀਂ ਸੋਚਿਆ ਭਾਈ ਜਿਸ ਤਰ੍ਹਾਂ ਉੱਨੀ ਸੌ ਛਿਆਲੀ 'ਚ ਉਹਨਾਂ ਨੇ ਡਿਨਾਉਂਸ ਕੀਤਾ ਸੀ ਅਸੀਂ, ਤੇ ਅੱਜ ਵੀ ਸਾਨੂੰ ਇਹ ਡਿਨਾਉਂਸ ਕਰਨਾ ਚਾਹੀਦਾ ਹੈ। ਜਿਨ੍ਹਾਂ ਨੂੰ ਇਸ ਤੋਂ ਫਾਇਦਾ ਹੋ ਗਿਆ ਹੈ ਤਾਂ ਉਹਨਾਂ ਨੂੰ ਇਸ ਦਾ ਗੋਲਡਨ ਜੁਬਲੀ ਮਨਾਉਣੀ ਚਾਹੀਦੀ ਹੈ। ਤਾਂ ਇਸ ਕਰਕੇ ਗੋਲਡਨ ਜੁਬਲੀ ਮਨਾਉਣ ਦੀ ਉਹਨਾਂ ਦੀ ਹਿੰਮਤ ਨਹੀਂ ਪਈ।
ਉਹਨਾਂ ਲੋਕਾਂ ਦੀ ਹਿੰਮਤ ਨਹੀਂ ਪਈ ਕਿ ਭਈ ਉੱਨੀ ਸੌ ਛਿਆਲੀ ਚ, ਕਿਉਂਕਿ ਉਹਨਾਂ ਨੇ ਸੋਚਿਆ ਕਿ ਉੱਨੀ ਸੌ ਛਿਆਲੀ ਚ ਅਸੀਂ ਲੋਕ ਸੀ ਅੱਗੇ ਡਿਨਾਉਂਸ ਕਰਨ ਵਾਲਿਆਂ ਚ, ਨਾਰੇ ਲਾਉਣ ਵਾਲਿਆਂ ਚ, ਔਰ ਲੋਕਾਂ ਨੂੰ ਜੇਲ੍ਹਾਂ ਭਰਾਉਣ ਵਿੱਚ ਅਸੀਂ ਲੋਕ ਸੀ। ਅੱਜ ਜਦ ਅਸੀਂ ਇਹਦੀ ਗੋਲਡਨ ਜੁਬਲੀ ਮਨਾਵਾਂਗੇ ਤਾਂ ਇਹ ਲੋਕ ਕੀ ਕਹਿਣਗੇ? ਹੋ ਸਕਦਾ ਹੈ ਕਿ ਸਾਡਾ ਸਮਾਜ ਵਿੱਚ ਘੁੰਮਣਾ ਫਿਰਨਾ ਹੀ ਮੁਸ਼ਕਲ ਹੋ ਜਾਏ। ਤਾਂ ਇਸ ਕਰਕੇ, ਲੇਕਿਨ ਉਹਨਾਂ ਨੂੰ ਮੇਰਾ ਇਹ ਸਟੈਪ ਚੰਗਾ ਨਹੀਂ ਲੱਗਿਆ ਕਿ ਉਹਨਾਂ ਨੇ ਸੋਚਿਆ ਕਿ ਭਈ ਇਹ ਤਾਂ ਆਦਮੀ ਸਾਨੂੰ ਨੰਗਾ ਕਰ ਰਿਹਾ। ਅਸੀਂ ਚੰਗੇ ਭਲੇ ਚੱਲ ਰਹੇ ਸੀ ਔਰ ਗੋਲਡਨ ਜੁਬਲੀ ਮਨਾਣਾ ਹੀ ਕਿਸ ਕਰਕੇ ਸੀ? ਇਸ ਕਰਕੇ ਮਨਾਣਾ ਸੀ ਕਿ ਭਈ ਅੰਬੇਡਕਰਵਾਦੀ ਔਰ ਗਾਂਧੀਵਾਦੀ ਹੁਣ ਮਿਲ ਕੇ ਚੱਲਣੇ ਚਾਹੀਦੇ, ਪਰ ਕਿਸ ਲੈਵਲ ਤੇ ਮਿਲ ਕੇ ਚੱਲਣੇ ਚਾਹੀਦੇ ਆ ਕਿ ਥੱਲੇ ਲੱਗ ਕੇ ਅੰਬੇਡਕਰਵਾਦੀ ਗਾਂਧੀਵਾਦੀਆਂ ਦੇ ਥੱਲੇ ਲੱਗ ਕੇ ਥੱਲੇ ਥੱਲੇ ਲੱਗੇ ਰਹਿਣ। ਭਾਈ ਫਿਰ ਅੰਬੇਡਕਰਵਾਦੀ ਬਣਨ ਦੀ ਕਾਹਦੀ ਲੋੜ ਹੈ? ਐਵੇਂ ਥੱਲੇ ਲੱਗ ਜਾਓ, ਔਰ ਥੱਲੇ ਲੱਗੇ ਹੋਏ ਤਾਂ ਬਹੁਤ ਲੋਕ ਹੈ। ਤਾਂ ਇਸ ਕਰਕੇ ਤੇ ਇਸ ਕਰਕੇ ਤਾਂ ਉਹ ਲੋਕਾਂ ਨੂੰ ਕਾਫੀ ਬੁਰਾ ਲੱਗਿਆ ਕਿ ਬਈ ਕਿਸੇ ਤਰ੍ਹਾਂ ਵੀ ਕਰਕੇ ਤੇ ਇਹ ਆਦਮੀ ਨਾ ਬੜਾ ਸਾਨੂੰ ਨੰਗਾ ਕਰਤਾ। ਤੇ ਇਸ ਕਰਕੇ ਉਹ ਖੈਰ ਇੰਦਰਾ ਗਾਂਧੀ ਨੂੰ ਸੋ ਮਚ ਸੋ ਕਿ ਇੰਦਰਾ ਗਾਂਧੀ ਨੂੰ ਉਹ ਪ੍ਰੋਗਰਾਮ ਕੈਂਸਲ ਕਰਨਾ ਪੜਿਆ। ਔਰ ਉਹ ਬਾਬਾ ਸਾਹਿਬ ਅੰਬੇਡਕਰ ਔਰ ਗਾਂਧੀ ਜੀ ਦਾ ਜਿਹੜਾ ਕੰਬਾਈਨਡ ਸਟੈਚੂ ਹੈ, ਉਹ ਅੱਜ ਵੀ ਪੂਨਾ ਦੀ ਜੇਲ੍ਹ ਵਿੱਚ, ਯਰੋੜਾ ਜੇਲ੍ਹ 'ਚ ਅੱਜ ਵੀ ਅਨਇਨੋਗਰੇਟਡ ਪਿਆ ਹੈ। ਇੰਦਰਾ ਗਾਂਧੀ ਨਾਲ ਦਾ ਇਨੋਗ੍ਰੇਸ਼ਨ ਕਰਨਾ ਸੀ ਚੌਵੀ ਸਤੰਬਰ ਉੱਨੀ ਸੌ ਬਿਆਸੀ ਨੂੰ, ਤਾਂ ਅੱਜ ਤੱਕ ਵੀ ਉਹਦੀ ਕੋਈ ਖਬਰ ਨਹੀਂ। ਉਸੇ ਤਰ੍ਹਾਂ ਉਹ ਉਹਦੇ ਤੇ ਕਪੜਾ ਪਿਆ ਹੋਇਆ। ਕਪੜਾ ਚੁੱਕ ਕੇ ਸਿਰਫ ਅਸੀਂ ਦੇਖ ਕੇ ਆਏ ਸੀ ਚੌਵੀ ਸਤੰਬਰ ਉੱਨੀ ਸੌ ਬਿਆਸੀ ਨੂੰ। ਅਸੀਂ ਸੋਚਿਆ ਭਾਈ ਅਸੀਂ ਇਹਦਾ ਨਿਸ਼ੇਧ ਕਰਦੇ, ਇਹਨੂੰ ਕੰਡਮ ਕੀਤਾ, ਇਸ ਕਰਕੇ ਸਾਡਾ ਹੱਕ ਬਣ ਜਾਂਦਾ ਕਿ ਅਸੀਂ ਦੇਖੀਏ ਕਿ ਭਾਈ ਤੁਸੀਂ ਕਿਆ ਬਣਾਇਆ। ਇੰਦਰਾ ਜੀ ਨਹੀਂ ਆ ਰਹੀ ਤਾਂ ਅਸੀਂ ਤਾਂ ਆਏ ਹਾਂ, ਤਾਂ ਕੋਈ ਗੱਲ ਨਹੀਂ, ਸਾਡੀ ਅਸੀਂ ਸਾਨੂੰ ਦਿਖਾ ਦਿਓ। ਤਾਂ ਇਸ ਕਰਕੇ ਮੈਂ ਇਹ ਕਿਉਂ ਇਹ ਮੈਂ ਤੁਹਾਡੇ ਸਾਹਮਣੇ ਗੱਲ ਕਿਉਂ ਰੱਖੀ ਹੈ ਕਿ ਇਹਨਾਂ ਲੋਕਾਂ ਨੇ ਜਦੋਂ ਫਿਰ ਅਹ, ਖੁਦ ਤੱਕ ਅਹ, ਬਾਬਾ ਸਾਹਿਬ ਦੇ ਮਿਸ਼ਨ ਨੂੰ ਛੱਡ ਕੇ ਚਲੇ ਗਏ। R P I, Republican Party of India ਇਹਨਾਂ ਨੇ ਬਣਾਈ ਸੀ, ਉਹਨੂੰ ਡਿਜ਼ਰਟ ਕਰਕੇ ਅੱਜ ਉਹ ਕਾਂਗਰਸ ਦੇ, ਅਹ, ਜਿਸ ਤਰ੍ਹਾਂ ਜਸਟਿਸ ਬੋਲੇ ਕਾਂਗਰਸ ਆਈ ਦੇ ਮੈਂਬਰ ਪਾਰਲੀਮੈਂਟ ਸੀ, ਹੁਣ ਉਹਨਾਂ ਨੂੰ ਟਿਕਟ ਨਹੀਂ ਮਿਲਿਆ, ਉਹ ਵੱਖਰੀ ਗੱਲ ਹੈ, ਪਰ ਕਾਂਗਰਸ ਆਈ ਦੇ ਸੇਵਕ ਤਾਂ ਜ਼ਰੂਰ ਹੈ। ਤਾਂ ਇਸੇ ਤਰ੍ਹਾਂ ਅਹ, ਜਿਹੜਾ ਬਾਬਾ ਸਾਹਿਬ ਦਾ ਪ੍ਰਬੁੱਧ ਭਾਰਤ ਪੇਪਰ ਕੱਢ ਚਲਾ ਦੇ ਐਡੀਟਰ ਸੀ ਮਿਸਟਰ ਐਨ ਐਮ ਕਾਂਬਲੇ, ਅੱਜ ਉਹ ਕਾਂਗਰਸ ਆਈ ਦੇ ਮਹਾਰਾਸ਼ਟਰ ਸਟੇਟ ਦੇ ਪ੍ਰੈਜ਼ੀਡੈਂਟ ਹੈ। ਤਾਂ ਉਹਨਾਂ ਦੀ ਦੇਖ ਰੇਖ ਵਿੱਚ ਸਾਰੇ ਲੋਕ ਉਥੇ ਕਾਂਗਰਸ ਵਿੱਚ ਔਰ ਗਾਂਧੀ ਜੀ ਦੇ ਮਿਸ਼ਨ ਨੂੰ ਵਧਾਉਣ ਚ ਅੱਗੇ ਲੱਗੇ ਹੋਏ ਹੈ। ਤਾਂ ਇਸ ਕਰਕੇ ਉੱਨੀ ਸੌ ਅੱਸੀ ਚ ਆਰਪੀਆਈ ਲਗਭਗ ਸਾਨੂੰ ਇਹ ਲੱਗਦਾ ਸੀ ਕਿ ਬਿਲਕੁਲ ਇਹ ਖਤਮ ਹੋ ਚੁੱਕੀ ਹੈ। ਸਿਰਫ ਉਹ ਤਿੰਨ ਗਰੁੱਪ ਮਿਲਾ ਕੇ, ਗਰੁੱਪ ਤਾਂ ਬਾਰਾਂ ਚੌਦਾਂ ਹੈ, ਪਰ ਤਿੰਨ ਗਰੁੱਪ ਮਿਲਾ ਕੇ ਤਿੰਨ ਇਲੈਕਸ਼ਨ ਲੜਿਆ ਸੀ। ਇੱਕ ਇੱਕ ਗਰੁੱਪ ਨੇ ਇੱਕ ਇੱਕ ਸੀਟ ਲੜੀ ਸੀ। ਆਰਪੀਆਈ ਕੇ ਨਾ ਨਾਗਪੁਰ ਤੋਂ ਔਰ ਆਰਪੀਆਈ ਜੀ ਗੋਈ ਗਰੁੱਪ ਨਾ ਅਮਰਾਵਤੀ ਔਰ ਆਰਪੀਆਈ ਕਾਂਬਲੇ ਗਰੁੱਪ ਨਾ ਬੰਬੇ ਤੋਂ।
ਇਹ ਤਿੰਨ ਸੀਟਾਂ ਲੜੀਆਂ ਸੀ। ਅਸੀਂ ਸੋਚਿਆ ਭਾਈ ਮਹਾਰਾਸ਼ਟਰ ਤਾਂ ਬਹੁਤ ਬੜਾ, ਅਠਤਾਲੀ ਸੀਟਾਂ ਹੈ, ਤੇ ਇਸ ਕਰਕੇ ਤੇ ਚਲੋ ਹੁਣ ਇਹ ਨਹੀਂ ਅ, ਅੱਗੇ ਵੱਧ ਰਹੇ ਤਾਂ ਅਸੀਂ ਅੱਗੇ ਵਧਦੇ ਹਾਂ। ਤਾਂ ਅਸੀਂ ਪੈਂਤੀ ਛੱਤੀ ਆਦਮੀ ਉੱਥੇ ਖੜੇ ਕੀਤੇ। ਪਰ ਜਦੋਂ ਪੈਂਤੀ ਛੱਤੀ ਆਦਮੀ ਖੜੇ ਕੀਤੇ ਤਾਂ ਇਹਨਾਂ ਲੋਕਾਂ ਨੇ ਜਿਹੜੇ ਅੰਬੇਡਕਰ, ਜਿਹੜੇ ਆਰਪੀਆਈ ਨੂੰ ਛੱਡ ਕੇ ਗਏ, ਇਹਨਾਂ ਨੇ ਆਰਪੀਆਈ ਦੇ ਦੂਜੇ ਤੀਜੇ ਲੋਕਾਂ ਨੂੰ ਇਕੱਠੇ ਕਰਕੇ ਤਾਂ ਉਹਨਾਂ ਨੂੰ ਪਿੱਛੇ ਤੋਂ ਪੂਰਾ ਸਪੋਰਟ ਦੇ ਕੇ ਵੀ ਕਿਸੇ ਹਾਲਤ ਤੁਸੀਂ ਕਾਂਸ਼ੀਰਾਮ ਐਂਡ ਕੰਪਨੀ ਦੀਆਂ ਟੰਗਾਂ ਖਿੱਚੋ। ਤਾਂ ਇਸ ਕਰਕੇ ਇਹਨਾਂ ਨੂੰ ਅੱਗੇ ਕੀਤਾ। ਜਦੋਂ ਇਹਨਾਂ ਨੂੰ ਅੱਗੇ ਕੀਤਾ, ਅਸੀਂ ਟੰਗਾਂ ਪਿੱਛੇ ਕਰ ਲਈ, ਤਾਂ ਫਿਰ ਉਹ ਇੱਕ ਦੂਜੇ ਦੀਆਂ ਟੰਗਾਂ ਖਿੱਚਣ ਲੱਗ ਗਏ। ਤਾਂ ਇਸ ਕਰਕੇ ਮੈਂ ਇਹ ਗੱਲ ਤੁਹਾਡੇ ਸਾਹਮਣੇ ਕਿਉਂ ਰੱਖਣਾ ਚਾਹੁੰਦਾ ਰੱਖਣੀ ਚਾਹੁੰਦਾ ਕਿ ਅਸੀਂ ਅੰਬੇਡਕਰਿਜ਼ਮ ਜਿਹੜਾ ਹੈ ਉਹ ਕਾਮਯਾਬ ਨਾ ਹੋਏ, ਇਹਦੇ ਅੰਬੇਡਕਰਿਜ਼ਮ ਦੇ ਦੁਸ਼ਮਣ ਹੀ ਨਹੀਂ ਬਲਕਿ ਅੰਬੇਡਕਰਿਜ਼ਮ ਦੇ ਜਿਹੜੇ ਦੋਸਤ ਹੈ ਤਾਂ ਉਹ ਵੀ, ਉਹਨਾਂ ਨੇ ਵੀ ਵੈਸਟਡ ਇੰਟਰਸਟ ਡਿਵੈਲਪ ਕੀਤਾ ਹੋਇਆ। ਉਹ ਵੀ ਸਧਾਰਨ ਆਦਮੀ ਨਹੀਂ, ਉਹ ਵੀ ਸਧਾਰਨ ਆਦਮੀ ਨਹੀਂ, ਉਹ ਆਦਮੀ ਹੈ ਜਿਨ੍ਹਾਂ ਨੂੰ ਬਾਬਾ ਸਾਹਿਬ ਅੰਬੇਡਕਰ ਨੇ ਤਿਆਰ ਕੀਤਾ।